ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਅਕਾਲੀ। ਤੁਸੀਂ ਜਾਣਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਦਿਨ ਰਾਤ ਚੋਣ ਪ੍ਰਚਾਰ ਦੀ ਸੇਵਾ ਵਿੱਚ ਲੱਗੇ ਹੋਏ ਆ, ਜਿਸ ਦਿਨ ਤੋਂ ਭਾਈ ਸਾਹਿਬ ਇਲੈਕਸ਼ਨ 'ਚ ਆਜ਼ਾਦ ਉਮੀਦਵਾਰ ਖੜ੍ਹੇ ਨੇ। ਪਰ ਸਿਆਸੀ ਵਿਰੋਧੀ ਆਪਣੀ ਹਾਰ ਨੂੰ ਵੇਖਦਿਆਂ ਹੋਇਆਂ ਤਰ੍ਹਾਂ ਤਰ੍ਹਾਂ ਦੀ ਜਿਹੜੀਆਂ ਕਰਤੂਤਾਂ ਨੇ ਉਹ ਕਰ ਰਹੇ ਨੇ। ਕਦੀ ਉਹ ਪਰਿਵਾਰ ਨੂੰ ਬਦਨਾਮ ਕਰਦੇ ਨੇ, ਕਦੀ ਕਿਸੇ ਨੂੰ ਜਿਹੜੇ ਨਾਲ ਸਿੰਘ ਸੇਵਾ ਕਰਦੇ ਆ ਉਹਨਾਂ ਨੂੰ ਬਦਨਾਮ ਕਰਦੇ ਆ। ਕੱਲ੍ਹ ਇਹਨਾਂ ਨੇ ਇੱਕ ਨਕਲੀ ਚੈਟ ਬਣਾ ਕੇ, ਆਪਣੇ ਆਪ ਹੀ ਜਾਅਲੀ ਜਿਹੜੀ ਚੈਟ ਬਣਾਈ ਤੇ ਆਪਸੀ ਸਾਡੇ ਭਰਾਵਾਂ 'ਚ ਫੁੱਟ ਪਾਉਣ ਦੇ ਲਈ ਤਰ੍ਹਾਂ ਤਰ੍ਹਾਂ ਦੀਆਂ ਉੱਥੇ ਗੱਲਾਂ ਜਾਅਲੀ ਲਿਖ ਕੇ ਤੇ ਇਹਨਾਂ ਨੇ ਉਹ ਵਾਇਰਲ ਕੀਤੀਆਂ। ਪਰ ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਚੈਟ ਆ, ਉਹ ਦਾਸ ਨੇ ਕਿਸੇ ਨਾਲ ਨਹੀਂ ਕੀਤੀ, ਨਾ ਹੀ ਇੱਦਾਂ ਦੀ ਗੱਲ ਅਸੀਂ ਕਰ ਸਕਦੇ ਹਾਂ। ਇੱਕ ਅੰਮ੍ਰਿਤਧਾਰੀ ਸਿੰਘ ਆ, ਪਰ ਕਿਉਂਕਿ ਇਹ ਲੋਕ ਆਪਣੀ ਹਾਰ ਤੋਂ ਬੁਖਲਾਹਟ ਵਿੱਚ ਆਏ ਹੋਏ ਨੇ, ਇਹਨਾਂ ਨੂੰ ਆਪਣੀ ਹਾਰ ਦਿਖਦੀ ਆ, ਇਹਦੇ ਵਾਸਤੇ ਭਾਈ ਸਾਹਿਬ ਦੇ ਪਰਿਵਾਰ ਬਾਰੇ ਜਾਂ ਸਾਡੇ ਬਾਰੇ ਤਰ੍ਹਾਂ ਤਰ੍ਹਾਂ ਦੀ ਬਕਵਾਸਬਾਜ਼ੀ ਇਹ ਕਰ ਰਹੇ ਤੇ ਕਰਨਗੇ ਵੀ। ਅਜੇ ਵੀ 1 ਤਰੀਕ ਤੱਕ ਇਹਨਾਂ ਨੇ ਬੜਾ ਕੁਝ ਕਰਨਾ। ਸੋ ਤੁਸੀਂ ਸਾਰੇ ਸਿਆਣੇ ਹੋ, ਸੂਝਵਾਨ ਹੋ, ਕਿਸੇ ਤਰ੍ਹਾਂ ਦੀ ਇੱਦਾਂ ਦੀ ਗੱਲ ਦੇ ਉੱਤੇ ਕੋਈ ਯਕੀਨ ਕਰਨ ਦੀ ਲੋੜ ਨਹੀਂ। ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜ੍ਹੇ ਹਾਂ ਸਾਰੇ, ਜਿਵੇਂ ਪਹਿਲਾਂ ਖੜ੍ਹੇ ਸੀ ਹੁਣ ਵੀ ਖੜ੍ਹੇ ਹਾਂ। ਆਪਾਂ ਭਾਈ ਸਾਹਿਬ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ, ਤਾਂ ਕਿ ਜਿਹੜੇ ਇਹ ਲੋਕ ਨੇ ਜਿਨ੍ਹਾਂ ਦਾ ਕੰਮ ਸਿਰਫ ਹਰ ਵੇਲੇ ਅੱਗ ਲਾਉਣੀ ਹੁੰਦੀ ਆ, ਲੋਕਾਂ ਨੂੰ ਜਾਤਾਂ ਪਾਤਾਂ 'ਚ ਵੰਡਣਾ ਹੁੰਦਾ, ਨਸ਼ਿਆਂ ਦੇ ਵਿੱਚ ਰੱਖਣਾ ਤਾਂ ਕਿ ਉਹ ਆਪਣੇ ਹੱਕਾਂ ਦੀ ਗੱਲ ਨਾ ਕਰਨ, ਉਹਨਾਂ ਨੂੰ ਆਟਾ ਦਾਲ ਦੀਆਂ ਸਕੀਮਾਂ ਤੱਕ ਉਲਝਾ ਕੇ ਰੱਖਣਾ। ਇਸ ਕਰਕੇ ਆਪਾਂ ਸਾਰਿਆਂ ਨੇ ਸਮਝਦਾਰੀ ਦਾ ਸਬੂਤ ਦਿੰਦੇ ਹੋਇਆਂ, ਇਹੋ ਜਿਹੀਆਂ ਅਫਵਾਹਾਂ ਤੇ ਯਕੀਨ ਨਾ ਕਰਦਿਆਂ ਹੋਇਆਂ ਆਪਾਂ ਚੜ੍ਹਦੀ ਕਲਾ ਨਾਲ ਭਾਈ ਸਾਹਿਬ ਨੂੰ 1 ਤਰੀਕ ਨੂੰ ਵੋਟਾਂ ਪਾਉਣੀਆਂ। ਹੋਰ ਬੇਨਤੀ ਆ ਕਿ ਅੱਗੇ ਵੀ ਭਵਿੱਖ 'ਚ ਇਹਨਾਂ ਨੇ ਹਜੇ ਬਹੁਤ ਕੁਝ ਕਰਨਾ, ਕਿਉਂਕਿ ਹਾਰੇ ਹੋਏ ਨੇ ਤੇ ਹਾਰੇ ਹੋਏ ਮਨੁੱਖ ਬਹੁਤ ਕੁਝ ਕਰਦੇ ਹੁੰਦੇ ਨੇ। ਇਸ ਕਰਕੇ ਆਪਾਂ ਰਲ ਮਿਲ ਕਰਕੇ ਪ੍ਰੇਮ ਪਿਆਰ ਦੇ ਨਾਲ ਭਾਈਚਾਰਾ ਬਣਾ ਕੇ ਰੱਖਣਾ। ਜਾਤ ਪਾਤ ਤੋਂ ਸਾਨੂੰ ਮਹਾਰਾਜ ਨੇ ਵਰਜਿਆ ਹੋਇਆ, ਕੋਈ ਜਾਤ ਪਾਤ ਨਹੀਂ ਹੈਗੀ। ਕੋਈ ਵੀ ਅੰਮ੍ਰਿਤਧਾਰੀ ਗੁਰਸਿੱਖ ਕਦੀ, ਸਿੱਖ ਕਦੀ ਵੀ ਜਾਤ ਪਾਤ ਦੀ ਗੱਲ ਨਹੀਂ ਕਰਦਾ, ਪਰ ਇਹਨਾਂ ਲੋਕਾਂ ਵੱਲੋਂ ਜਾਣਬੁੱਝ ਕੇ ਇਸ ਤਰ੍ਹਾਂ ਦੀਆਂ ਸ਼ੈਤਾਨੀਆਂ ਕੀਤੀਆਂ ਜਾ ਰਹੀਆਂ ਨੇ। ਸੋ ਆਪ ਸੰਗਤਾਂ ਨੂੰ ਬੇਨਤੀ ਆ, ਕਿਸੇ ਤਰ੍ਹਾਂ ਦੀ ਇੱਦਾਂ ਦੀ ਅਫਵਾਹ ਤੇ ਯਕੀਨ ਕਰਨ ਦੀ ਲੋੜ ਨਹੀਂ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਗਲਤਫਹਿਮੀ ਹੁੰਦੀ ਹੈ, ਉਹ ਸਾਡੇ ਨਾਲ ਸਿੱਧਾ ਸੰਪਰਕ ਕਰੇ, ਸਾਡੀ ਟੀਮ ਨਾਲ ਸੰਪਰਕ ਕਰੇ। ਉਹ ਗਲਤਫਹਿਮੀ ਪ੍ਰੇਮ ਪਿਆਰ ਨਾਲ ਆਪਾਂ ਬਹਿ ਕੇ ਵਿਚਾਰ ਕਰਕੇ ਦੂਰ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।